हां जी ਪੰਜਾਬੀਓ ਜੋ ਅੱਜ ਦਾ ਨਹੀਂ ਹੋ ਰਿਹਾ ਲਾ ਲੰਬੇ ਸਮੇਂ ਤੋਂ ਹੋ ਰਿਹਾ ਪੰਜਾਬ ਦੇ ਅੰਦਰ ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ ਕੇਂਦਰ ਦਾ ਹੱਥ ਥੋਕਾ ਬਣ ਕੇ ਕੰਮ ਕਰ ਰਿਹਾ ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ ਕਿਸਾਨੀ ਮੋਰਚੇ ਦੇ ਉੱਤੇ ਖਨੌਰੀ ਦੇ ਉੱਤੇ ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾਂ ਭਰਾਈਆਂ ਗਈਆਂ ਨੇ ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ ਹੈ ਘੜੀਸਿਆ ਜਾ ਰਿਹਾ ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ ਤੇ ਉੱਥੇ ਕਿਸਾਨ ਆ ਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਹੋਰਸਾਂ ਬਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਗ ਸਾਰੇ ਟੈਂਟ ਤੰਬੂ ਪੱਟ ਤੇ ਸਟੇਜਾਂ ਪੱਟਤੀਆਂ ਜਿਹਾ ਸਗੀਆਂ ਮੰਗਾ ਲੀਆਂ ਸੋ ਜੇ ਹਲੇ ਵੀ ਨਾ ਪੰਜਾਬੀਓ ਜਾਗੇ ਹਲੇ ਵੀ ਨਾ ਉੱਠੇ ਤਾਂ ਯਾਦ ਰੱਖਿਓ ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ ਮੋਦੀ ਦੀ ਜਮਤ ਸ਼ਾਹ ਦੀ ਤੇ ਭਵੰਤਰੀ ਇੱਕ ਗੱਲ ਆ ਚੜੇ ਤੁਰੇ ਆਉਂਦੇ ਆ ਭਰਾਵੋ ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ ਆ ਪਿਛਲੇ ਦਿਨਾਂ ਦੇ ਵਿਚ ਹਾਲਾਤ ਦੇਖ ਲੋ ਇੱਕ ਆਰਮੀ ਦਾ ਕਰਨਲ ਪੰਜਾਬ ਪੁਲਿਸ ਵੱਲੋਂ ਕੁੱਟਿਆ ਜਾਂਦਾ ਉਹਦਾ ਮੁੰਡਾ ਕੁੱਟਿਆ ਜਾਂਦਾ ਦਰਿੰਦਗੀ ਦੇ ਨਾਲ ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ ਇੱਕ ਨੌਜਵਾਨ 23 ਸਾਲ ਦਾ ਜਿਹੜਾ ਇੱਕ ਬੱਚਾ ਘਟਨਾਪ ਕਰ ਲੈਂਦਾ ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ ਜਿਹੜਾ ਬੰਦਾ ਗਲਤ ਕਰਦਾ ਕਾਨੂੰਨ ਬਣਿਆ ਉਹਦੇ ਲਈ ਜੱਜ ਬੈਠੇ ਨੇ ਉਹਦੇ ਲਈ ਅਦਾਲਤਾਂ ਨੇ ਉਹਦੇ ਲਈ ਜੇਲਾ ਬਣੀਆਂ ਨੇ ਉਹਦੇ ਲਈ ਇਹ ਕਿਹਨੂੰ ਅਧਿਕਾਰ ਦਿੰਦਾ ਬਈ ਵੀ ਤੁਸੀਂ ਜੀ ਦੀ ਮਰਜ਼ੀ ਗੋਲੀ ਮਾਰ ਦਿਓ ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਭਰਾਵੋ ਹੋ ਰਹੇ ਆ ਜੋ 80 90 ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਾ ਹੈਗਾ ਸ਼ਿਕਾਰ ਖੇਡੇਗੇ ਉਹੀ ਰੁਝਾਨ ਦੁਆਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਜੇ ਕੋਈ ਕ੍ਰਿਮੀਨਲ ਬੰਦਾ ਕੋਈ ਗੁਨਾਹ ਕਰਦਾ ਹੈ ਤਾਂ ਉਹਨੂੰ ਚਾਹੇ ਫਾਹੇ ਲਵਾ ਦੇ ਕਾਨੂੰਨ ਮੁਤਾਬਕ ਪਰ ਸੋਨੂੰ ਇਹ ਦੇ ਘਰ ਕਿਨੇ ਤੱਕ ਤੁਸੀਂ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦੋਗੇ ਤੇ ਹਰ ਵਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ ਅਸਲਾ ਰਿਕਵਰ ਕਰਾਉਣ ਗਏ ਸੀ ਉਹਨੇ ਕੱਢ ਕੇ ਸਾਡੇ ਤੇ ਚੱਕ ਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ ਚ ਬੰਦਾ ਮਾਰਤਾ ਸੋ ਪੰਜਾਬ ਦੇ ਲੋਕੋ ਸੋਚੋ ਸਮਝੋ ਜਾਗੋ ਜਾਗੋ ਅੱਜ ਜੋ ਕਿਸਾਨਾਂ ਨਾਲ ਹੋ ਰਿਹਾ ਭੁੱਲ ਜੋ ਤੁਹਾਡਾ ਕੋਈ ਮੋਰਚਾ ਸੋਡਾ ਕੋਈ ਕੱਲ ਨੂੰ ਕਿਸਾਨੀ ਸੰਘਰਸ਼ ਕੋਈ ਮਜ਼ਦੂਰਾਂ ਦਾ ਸੰਘਰਸ਼ ਕੋਈ ਹੋਰ ਕਿਸੇ ਧਿਰ ਦਾ ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ ਇਹਨਾਂ ਨੇ ਕੁਝ ਨਹੀਂ ਛੱਡਣਾ ਮੇਰੀ ਗੱਲ ਯਾਦ ਰੱਖਿਓ ਇਹ ਬਹੁਤ ਬੁਰੀ ਤੇ ਆ ਗਿਆ ਭਵੰਸਿਆ ਹੁਣ ਤੇਰੇ ਮਨਚੁਰੀ ਜੀ ਨਾ ਰਹਿ ਜੇ ਜੋ ਤੇਰੇ ਮਨ ਦੀਆਂ ਕਰ ਲਾ ਪਕਾ ਲਾ ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ ਇਹ ਵੀ ਪੂਰਾ ਕਰ ਲਾ ਸੋ ਪੰਜਾਬ ਦੇ ਲੋਕੋ ਇਸ ਸੋਨੂੰ ਪੀ ਲਾ ਵਾਰ-ਵਾਰ ਇਹ ਮੋਰਚੇ ਵਾਰ-ਵਾਰ ਨਹੀਂ ਭਖਦੇ ਹੁੰਦੇ ਇਹ ਮੋਰਚਾ ਜੇ ਆਪਾਂ ਬਚਾਉਣਾ ਆ ਤਾਂ ਵੱਡੇ ਪੱਧਰ ਦੇ ਉੱਤੇ ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ ਸਾਰਿਆਂ ਨੂੰ ਫੜਦ ਨੂੰ ਫਿਰਦੇ ਆ ਹੁਣ ਪੰਜਾਬ ਦੇ ਵਿੱਚੋਂ ਕੱਲੇ-ਕੱਲੇ ਪਿੰਡ ਦੇ ਵਿੱਚੋਂ ਨੌਜਵਾਨਾਂ ਨੂੰ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸ਼ਿਗਰਸ ਦੇ ਬਚਾਓ ਤੇ ਵੱਡੀ ਗੰਦੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸ਼ਿਗਰਸ ਬਚਾਉਣਾ ਹੈ ਜੇ ਆਪਣੀ ਕਿਸਾਨੀ ਬਚਾਉਣੀ ਹੈ ਆਪਣੇ ਲੋਕ ਬਚਾਉਣੇ ਆ ਆਪਣੇ ਮਜ਼ਦੂਰ ਬਚਾਉਣੇ ਆ ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ ਪੰਜਾਬ ਪੰਜਾਬੀ ਤੇ ਬਚਾਉਣੀ ਆ ਤਾਂ ਸਾਨੂੰ ਉੱਠਣਾ ਪੈਣਾ ਬਾਈ ਸੋ ਆਓ ਯਾਰ ਅੱਜ ਇੱਕ 110 12 ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰਤੇ ਬੈਠਾ ਇਨਸਾਨ ਡਲੇਆਲ ਨੂੰ ਵੀ ਧੂਕੇ ਲੈ ਗਈ ਚੱਕ ਕੇ ਲੈ ਗਈ ਕਿਸਾਨਾਂ ਨੂੰ ਧੂ ਲਿਆ ਸਿਸਕਾਰ ਕੇ ਮੇਰੀ ਬੇਨਤੀ ਆ ਉਥੇ ਚਾਰ ਸਪੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਸਪੇਰਾ ਘੇਰਿਆ ਹੋਇਆ ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇ ਮਾਰੀ ਹੋ ਰਹੀ ਆ ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ ਉਹ ਪਲਾਂਸਿਆਂ ਉਹ ਤੇਰੇ ਨਾਲ ਕੈਪਟਨ ਹੀ ਚੰਗਾ ਸੀ ਤੇਨੂੰ ਕੈਪਟਨੀ ਚੰਗਾ ਸੀ ਜਦੋਂ 220 ਵਾਲਾ ਕਿਸਾਨੀ ਮੋਰਚਾ ਪੱਖਿਆ ਨਾ ਕਿਸਾਨਾਂ ਨੇ ਟੋਲ ਵੀ ਰੋਕ ਕੇ ਕਿਸਾਨਾਂ ਨੇ ਪੰਪ ਵੀ ਰੋਕ ਕੇ ਰਿਲਾਇੰਸ ਦੀਆਂ ਮਾਰਕੀਟਾਂ ਵੀ ਰੋਕੀਆਂ ਸੜਕਾਂ ਵੀ ਜਾਮ ਕੀਤੀਆਂ ਉਹਨੇ ਤੇ ਲੈਣੀ ਸੀ ਕੀਤੀ ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ ਸਾਰਿਆਂ ਨੂੰ ਤੂੰ ਮਾਤ ਪਾ ਰਿਹਾ ਇਸ ਕੰਮ ਦੇ ਵਿੱਚ ਸੋ ਪੰਜਾਬ ਦੇ ਲੋਕੋ ਸੋਨੂੰ ਅਪੀਲ ਹੈ ਬਹਾਨਾ ਬਣਾ ਰਹੇ ਨੇ ਰਸਤੇ ਖੋਲੋ ਜੀ ਰਸਤਾ ਰੋਕਿਆ ਕਿਨੇ ਆ ਰਾਸਤਾ ਰੋਕਿਆ ਹਰਿਆਣਾ ਸਰਕਾਰ ਨੇ ਬੀਜੇਪੀ ਸਰਕਾਰ ਨੇ ਪੰਜਾਬ ਦੇ ਕਿਸਾਨ ਆਪ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ ਕਿਦ ਨਾ ਕਰ ਰਹੇ ਆ ਬਾਈ ਉਹ ਕਿਸੁਰ ਕਿਸਾਨਾਂ ਦਾ ਉਹ ਪੰਜਾਬ ਦੇ ਲੋਕਾਂ ਦਾ ਉਹ ਜਾਣਾ ਜਾਨਾ ਦਿੱਲੀ ਜਾਣਾ ਚਾਹੁੰਦੇ ਆ ਗੱਲ ਕਰਨਾ ਚਾਹੁੰਦੇ ਆ ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ ਜਿੱਤ ਤਰਕੇ ਤੋਂ ਲੈ ਕੇ ਕਿਸਾਨਾਂ ਨੂੰ ਲੁਝਾ ਲਿਆ ਜਾਂਦਾ ਤੇ ਉਧਰੋਂ ਗਣੀ ਮਥੀ ਸ਼ਾਸਨ ਨਾਲ ਜੋ ਦੋਨਾਂ ਨੇ ਕਰਕੇ ਗੱਟਮਟ ਵੀ ਅੱਜ ਮੋਰਚਾ ਚਕਾ ਦਿਓ ਸੋ ਭਰਾਵੋ ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ ਇਹਨਾਂ ਨੂੰ ਫਰੀ ਦੀ ਬਿਜਲੀ ਮਿਲ ਗਈ ਕੋਈ ਗੱਲ ਨਹੀਂ ਬਾਈ ਬਸ ਤਾਉਂਗੇ ਅੱਖਾਂ ਇੱਕ ਸੁਣਦੇ ਰੋਗੇ ਯਾਦ ਰੱਖੋ ਲੜਨ ਵਾਲੇ ਲੋਕ ਇਹਨਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜ਼ਿਲ੍ਹਾ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠਾ ਨੇ ਸੰਗੀ ਘੁੱਟ ਦਿੰਦੀਆਂ ਮੇਰੀ ਗੱਲ ਯਾਦ ਰੱਖਿਓ ਤੇ ਅਜਿਹੇ ਨਵੇਂ ਕਾਨੂੰਨ ਛੋੜੇ ਬਣ ਰਹੇ ਆ ਆ ਛੋੜੀਆਂ ਜ਼ਮੀਨਾਂ ਖੋਣ ਲਈ ਛੋੜੀ ਕਿਸਾਨੀ ਖਤਮ ਕਰਨ ਲਈ ਛੋੜੇ ਲੋਕਾਂ ਦੇ ਹੱਕ ਹਕੂਕ ਖੋਣ ਲਈ ਛੋੜੇ ਪਾਣੀਆਂ ਯਾਰਾਂ ਪਾਣੀਆਂ ਜਾ ਰਹੀਆਂ ਉਹਦੇ ਰੈਕਚਰ ਪੂਨ ਬਣਾਦਾ ਪੰਜਾਬ ਸਰਕਾਰ ਨੇ ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ ਉਹਦੇ ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ ਉਹਨੂੰ ਸਜ਼ਾ ਹੋ ਸਕਦੀ ਹੈ ਜੇਲ੍ਹ ਹੋ ਸਕਦੀ ਹੈ ਉਹ ਇਹਨਾਂ ਨੇ ਜੁਰਮਾਨਾ ਕਰਤਾ ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ ਐਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ ਕੋਈ ਬੰਦਾ ਜ਼ਹਿਰ ਪਾਵੇ ਦਰਿਆ 'ਚ ਪਾਵੇ ਧਰਤੀ 'ਤੇ ਟਾਂ ਪਾਵੇ ਕੋਈ ਉਹਨੂੰ ਸਜ਼ਾ ਨਹੀਂ ਕੱਲਾ ਜੁਰਮਾਨਾ ਹੋਊਗਾ ਸੁਪਰਾਵੋ ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਹੋਏ ਛੋੜੇ ਪਾਣੀ ਬਰਬਾਦ ਕਰਦੇ ਪਾਪਾ ਜਿਹੜਾ ਛੋੜੀਆਂ ਨਸਲਾਂ ਖਤਮ ਕਰ ਦੇਣਗੇ ਸਾਡੇ ਦੇ ਬੱਚੇ ਪੈਦਾ ਹੁਣ ਵੱਡਗੇ ਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ ਜਿਉਂਦੇ ਜਿਵਾਕਾਂ ਨੂੰ ਮੂੰਹ ਤੇ ਕੈਂਸਰ ਹੋਣ ਲੱਗ ਗਏ ਬੁਰਾ ਹਾਲ ਐ ਅੱਜ ਹੀ ਮੇਰੇ ਕੋਲ ਪਰਿਵਾਰ ਆਇਆ ਕੰਬਰ ਸਰ ਦਾ ਵਿਚਾਰਾ ਮਿਲਕਦਾ ਕਹਿੰਦੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਮ ਹੈ 27 ਕਰੋੜ ਦਾ ਠੀਕਾ ਲੱਗਣਾ ਉਹ ਮਾਂ ਭਰਾਵੋ ਛੋੜੇ ਪਾਣੀਆ ਯਾਰਾਂ ਪੈ ਗਈਆਂ ਉਹ ਛੋੜੇ ਜਵਾਕ ਬਚਨੇ ਨਹੀਂ ਸੁ ਪਾਣੀ ਅਮੀਰ ਨੇ ਗਰੀਬ ਨੇ ਸ਼ਹਿਰੀ ਪਿੰਡੂ ਨੇ ਹਿੰਦੂ ਸਿੱਖ ਮੁਸਲ ਇੱਥੇ ਕੋਈ ਵੱਲ ਨਹੀਂ ਇਹ ਸਾਰਾ ਕੁਝ ਹੋਣਾ ਕੋਈ ਇਹਨਾਂ ਨੇ ਧਰਨਾ ਵਜਾ ਦਾ ਕੱਖ ਜਿਹੇ ਦਾ ਪੁਲਿਸ ਸਟੇਟ ਬਣ ਗਈ ਹੈ ਪੁਲਿਸ ਦਾ ਰਾਜ ਹੋ ਗਿਆ ਇੱਥੇ ਜੋ ਆਪਾਂ 80 ਦੌਰ ਦੇ ਵਿੱਚ ਦੇਖਦੇ ਰਹੇ ਹਾਂ ਬੰਤ ਵੇਲੇ ਜੋ ਉਹ ਦਰਿੰਦਗੀ ਕੀਤੀ ਪੁਲਿਸ ਨੇ ਜੋ ਕਹਾਂਣ ਕੀਤਾ ਸਾਡੀ ਜਵਾਨੀ ਦਾ ਸਾਡੇ ਲੋਕਾਂ ਦਾ ਉਹੀ ਕੰਮ ਭਰਾਵੋ ਇਹ ਭਵੰਤਮਾਨ ਨੇ ਫੜਦੇ ਆ ਅੱਜ ਤੁਹਾਡੇ ਸਾਹਮਣੇ ਇਹ ਆਧਾਰਨ ਆ ਗਈ ਉੱਠ ਖੜੋ ਹਲੇ ਵੀ ਹੁੱਕਾ ਹੁੱਕੇ ਦਬਾਓ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਂਬੰਦ ਕਰੋ ਤੇ ਤਿਆਰੀ ਕਰੋ ਤੇ ਜੇ ਸੋਡੇ ਤੇ ਭਾਰੂ ਪੈ ਗਏ ਫਿਰ ਭੁੱਲ ਜੋ ਸਭ ਦੀ ਵਾਰੀ ਆਉਣੀ ਆ ਮਤ ਸੋਚੋਗੇ ਅਸੀਂ ਘਰੇ ਕੁੰਡਾ ਲਾ ਕੇ ਬੱਜ ਜਾਵਾਂਗੇ ਸੋ ਆਓ ਮੇਰਾ ਵੀਰ ਬਹੁਤ ਵੱਡੀ ਜਰਿੰਦਗੀ ਕੀਤੀ ਐ ਇਹ ਸਰਕਾਰ ਨੇ ਇਹ ਪ੍ਰਸ਼ਾਸਨ ਨੇ ਪੁਲਿਸ ਨੇ ਜੋ ਉੱਥੇ ਕਹਾਨ ਕੀਤਾ ਜਾ ਰਿਹਾ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਨਾਲ ਨੇ ਵਰਤਾਇਆ ਸੋ ਲੋੜ ਆ ਪੰਜਾਬ ਦੇ ਲੋਕਾਂ ਨੂੰ ਸਾਨੂੰ ਉੱਠਣ ਦੀ ਲੋੜ ਆ ਭਰਾਓ ਆਓ ਮੇਰਾ ਵੀਰ ਵੱਡੀ ਗੰਦੀ ਦੇ ਵਿੱਚ ਆਪਾਂ ਇਹ ਮੋਰਚੇ ਨੂੰ ਬਚਾਈਏ ਇਹ ਮੋਰਚਾ ਨਹੀਂ ਇਹ ਸ਼ੁਰੂਆਤ ਹੈ ਜੇ ਮੋਰਚਾ ਖਦੇੜ ਤਾਂ ਫੇਲ ਹੋ ਗਿਆ ਤਾਂ ਤੁਸੀਂ ਭੁੱਲ ਜੋ ਸਾਨੂੰ ਕੋਈ ਇਹ ਕਾਹੋਂ ਜਾ ਫੋਨ ਦੇਣੀ